ਦੋਸਤੋ, ਅੱਜ ਦੀ ਜਿਹੜੀ ਸੱਚੀ ਘਟਨਾ ਹੈ, ਇਹ ਘਟਨਾ ਹੈ ਗੁਰਦਾਸਪੁਰ ਜ਼ਿਲ੍ਹੇ ਦੀ। ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਇੱਕ ਪਿੰਡ ਪੈਂਦਾ ਹੈ ਝੰਡਾ ਗੁਜਰਾਂ। ਝੰਡਾ ਗੁਜਰਾਂ ਦੇ ਵਿੱਚ ਕੁਲਵੰਤ ਸਿੰਘ ਦਾ ਪਰਿਵਾਰ ਰਹਿੰਦਾ ਸੀ। ਇਹਦੇ ਪਰਿਵਾਰ ਦੇ ਵਿੱਚ ਇਸ ਦੀ ਪਤਨੀ ਰੁਪਿੰਦਰਜੀਤ ਕੌਰ, ਇਹਦੇ ਦੋ ਮੁੰਡੇ ਰਹਿੰਦੇ ਸਨ। ਇੱਕ ਵੱਡਾ ਮੁੰਡਾ ਰਣਦੀਪ ਸਿੰਘ, ਜਿਹਦਾ ਵਿਆਹ ਹੋ ਚੁੱਕਿਆ ਸੀ ਤੇ ਇਹਦੀ ਘਰਵਾਲੀ ਬਾਹਰ ਰਹਿੰਦੀ ਸੀ ਤੇ ਇਹਨੂੰ ਵੀ ਉਹ ਬੁਲਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਕਰੋਨਾ ਟਾਈਮ ਦੇ ਵਿੱਚ ਲੋਕਡਾਊਨ ਕਰਕੇ ਇਹਦੀ ਫਾਈਲ ਜਿਹੜੀ ਸੀ ਉਹ ਨਹੀਂ ਲੱਗ ਰਹੀ ਸੀ। ਇਹਨਾਂ ਦਾ ਜਿਹੜਾ ਛੋਟਾ ਮੁੰਡਾ ਸੀ ਉਹ ਫੌਜ ਦੇ ਵਿੱਚ ਨੌਕਰੀ ਕਰਦਾ ਸੀ ਤੇ ਇਹ ਜਿਹੜਾ ਕੁਲਵੰਤ ਸਿੰਘ ਸੀ ਇਹ ਵੀ ਫੌਜੀ ਰਿਟਾਇਰ ਹੋ ਕੇ ਆਇਆ ਸੀ ਤੇ ਇਹ ਰਿਟਾਇਰਮੈਂਟ ਤੋਂ ਬਾਅਦ ਹੁਣ ਪੂਨੇ ਦੀ ਇੱਕ ਫੈਕਟਰੀ ਦੇ ਵਿੱਚ ਸਿਕਿਉਰਿਟੀ ਗਾਰਡ ਦੀ ਨੌਕਰੀ ਕਰ ਰਿਹਾ ਸੀ। ਇਸ ਕਰਕੇ ਹੁਣ ਘਰ ਦੇ ਵਿੱਚ ਇਹਨਾਂ ਦੀ ਮਾਂ ਰੁਪਿੰਦਰ ਕੌਰ ਤੇ ਇਹਨਾਂ ਦਾ ਜਿਹੜਾ ਵੱਡਾ ਮੁੰਡਾ ਸੀ ਰਣਦੀਪ ਸਿੰਘ, ਇਹ ਦੋਨੇ ਜਾਣੇ ਹੀ ਘਰ ਦੇ ਵਿੱਚ ਰਹਿ ਰਹੇ ਸਨ। ਤੇ ਜਿਹੜਾ ਰਣਦੀਪ ਸਿੰਘ ਸੀ ਇਹ ਘਰ ਦੇ ਵਿੱਚ ਵਿਹਲਾ ਰਹਿੰਦਾ ਸੀ ਤੇ ਇਸ ਕਰਕੇ ਹੁਣ ਇਹਦਾ ਮਨ ਕਰਦਾ ਹੈ ਕਿ ਕਿਉਂ ਨਾ ਇਹ ਵੀ ਇੱਥੇ ਰਹਿ ਕੇ ਕੋਈ ਕੰਮ ਕਰ ਲਵੇ, ਤਾਂ ਜੋ ਜਦੋਂ ਨੂੰ ਇਹਨੇ ਬਾਹਰ ਜਾਣਾ ਹੈ ਉਦੋਂ ਤੱਕ ਇਹਦੇ ਕੋਲ ਪੈਸੇ ਇਕੱਠੇ ਹੋ ਜਾਣਗੇ ਤੇ ਜਦੋਂ ਇਹਨੇ ਬਾਹਰ ਜਾਣਾ ਹੈ ਤੇ ਉਦੋਂ ਇਹਨੂੰ ਸਮਾਨ ਦੀ ਜ਼ਰੂਰਤ ਪਵੇਗੀ ਤੇ ਉਹ ਇਹਨਾਂ ਪੈਸਿਆਂ ਦੇ ਨਾਲ ਸਮਾਨ ਵੀ ਖਰੀਦ ਲਵੇਗਾ। ਇਸ ਲਈ ਹੁਣ ਇਹ ਨਾਲ ਦੇ ਪਿੰਡ ਦੇ ਵਿੱਚ ਇੱਕ ਪੈਟਰੋਲ ਪੰਪ ਹੁੰਦਾ ਹੈ, ਉਸ ਪੈਟਰੋਲ ਪੰਪ ਦੇ ਉੱਤੇ ਕੰਮ ਕਰਨ ਲੱਗ ਪੈਂਦਾ ਹੈ। ਤੇ ਘਰ ਦੇ ਵਿੱਚ ਇਹਦੀ ਜਿਹੜੀ ਮਾਂ ਸੀ ਰੁਪਿੰਦਰ ਕੌਰ, ਉਹ ਘਰ ਦੇ ਵਿੱਚ ਇਕੱਲੀ ਹੀ ਰਹਿੰਦੀ ਸੀ। ਰੋਜ਼ ਦੀ ਤਰ੍ਹਾਂ ਇੱਕ ਦਿਨ ਰਣਦੀਪ ਸਿੰਘ ਪੈਟਰੋਲ ਪੰਪ ਤੇ ਨੌਕਰੀ ਕਰਨ ਦੇ ਲਈ ਜਾਂਦਾ ਹੈ, ਪਰ ਉਹ ਸ਼ਾਮ ਨੂੰ ਘਰ ਨਹੀਂ ਆਉਂਦਾ। ਇਹਦੀ ਜਿਹੜੀ ਮਾਂ ਸੀ ਰੁਪਿੰਦਰ ਕੌਰ, ਉਹ ਵੇਟ ਕਰਦੀ ਹੈ ਤੇ ਫਿਰ ਇਹ ਪੈਟਰੋਲ ਪੰਪ ਦੇ ਉੱਤੇ ਫੋਨ ਕਰਦੀ ਹੈ, ਪਰ ਉਹ ਕਹਿੰਦੇ ਨੇ ਕਿ ਰਣਦੀਪ ਸਿੰਘ ਇੱਥੋਂ ਜਾ ਚੁੱਕਿਆ ਹੈ। ਰਾਤ ਗੁਜ਼ਰਦੀ ਹੈ, ਅਗਲੀ ਸਵੇਰ ਚੜ੍ਹਦੀ ਹੈ ਤੇ ਅਗਲਾ ਦਿਨ ਵੀ ਪੂਰਾ ਬੀਤ ਜਾਂਦਾ ਹੈ, ਪਰ ਰਣਦੀਪ ਸਿੰਘ ਘਰ ਨਹੀਂ ਪਹੁੰਚਿਆ। ਹੁਣ ਇਹ ਰੁਪਿੰਦਰ ਕੌਰ ਆਂਢ ਗੁਆਂਢ ਨੂੰ ਨਾਲ ਲੈਂਦੀ ਹੈ ਤੇ ਆਪਣੇ ਮੁੰਡੇ ਰਣਦੀਪ ਸਿੰਘ ਨੂੰ ਲੱਭਣ ਵਾਸਤੇ ਨਿਕਲ ਪੈਂਦੀ ਹੈ। ਇਹ ਹੁਣ ਪੈਟਰੋਲ ਪੰਪ ਤੇ ਜਾਂਦੇ ਨੇ, ਰਿਸ਼ਤੇਦਾਰਾਂ ਕੋਲੋਂ ਪੁੱਛਦੇ ਨੇ, ਰਸਤੇ ਦੇ ਵਿੱਚ ਦੇਖਦੇ ਨੇ, ਪਰ ਇਹਨਾਂ ਨੂੰ ਰਣਦੀਪ ਸਿੰਘ ਰਸਤੇ ਦੇ ਵਿੱਚ ਵੀ ਕਿਤੇ ਨਹੀਂ ਮਿਲਦਾ। ਆਖਿਰਕਾਰ ਇਹ ਥੱਕ ਹਾਰ ਕੇ ਇਹ ਗੁਰਦਾਸਪੁਰ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਾਂਦੇ ਨੇ ਤੇ ਇਹਦੀ ਹੁਣ ਗੁੰਮਸ਼ੁਦਗੀ ਦੀ ਰਿਪੋਰਟ ਲਿਖਾ ਦਿੰਦੇ ਨੇ। ਮੁੰਡਾ ਰੋਜ਼ ਦੀ ਤਰ੍ਹਾਂ ਕੰਮ ਤੇ ਗਿਆ ਸੀ ਪੈਟਰੋਲ ਪੰਪ ਦੇ ਉੱਤੇ, ਪਰ ਉੱਥੋਂ ਘਰ ਵਾਪਸ ਨਹੀਂ ਆਇਆ। ਪੁਲਿਸ ਵਾਲੇ ਇਹ ਰਿਪੋਰਟ ਲਿਖਦੇ ਨੇ ਤੇ ਬਣਦੀ ਹੋਈ ਕਾਰਵਾਈ ਸ਼ੁਰੂ ਕਰ ਦਿੰਦੇ ਨੇ। ਹੁਣ ਇਹ ਰਣਦੀਪ ਸਿੰਘ ਨੂੰ ਗੁੰਮ ਹੋਏ ਤਿੰਨ ਦਿਨ ਹੋ ਚੁੱਕੇ ਸਨ। ਪੁਲਿਸ ਵਾਲਿਆਂ ਨੂੰ ਝੰਡਾ ਗੁਜਰਾਂ ਦੇ ਰੇਲਵੇ ਲਾਈਨ ਦੀ ਪੁਲੀ ਦੇ ਥੱਲੇ ਇੱਕ ਅੱਧ ਸੜੀ ਹੋਈ ਲਾਸ਼ ਮਿਲਦੀ ਹੈ। ਪੁਲਿਸ ਵਾਲੇ ਜਾਂਦੇ ਨੇ ਤੇ ਇਸ ਲਾਸ਼ ਨੂੰ ਚੱਕ ਕੇ ਲਿਆਉਂਦੇ ਨੇ। ਉੱਥੋਂ ਦੇ ਆਸ-ਪੜੋਸ ਲੋਕਾਂ ਕੋਲੋਂ ਪੁੱਛਿਆ ਜਾਂਦਾ ਹੈ ਕਿ ਇਹ ਲਾਸ਼ ਕਿਹਦੀ ਹੈ, ਆਇਡੈਂਟੀਫਾਈ ਕਰਾਇਆ ਜਾਂਦਾ ਹੈ, ਪਰ ਕਿਸੇ ਨੂੰ ਕੁਝ ਪਤਾ ਨਹੀਂ ਸੀ ਕਿ ਇਹ ਲਾਸ਼ ਕਿਹਦੀ ਹੈ। ਹੁਣ ਇਹਨੂੰ ਆਇਡੈਂਟੀਫਾਈ ਕਰਨਾ ਮੁਸ਼ਕਲ ਸੀ ਕਿਉਂਕਿ ਲਾਸ਼ ਅੱਧੀ ਤੋਂ ਜ਼ਿਆਦਾ ਸੜ ਚੁੱਕੀ ਸੀ, ਪਰ ਵੇਖਣ ਦੇ ਵਿੱਚ ਇਹੀ ਲੱਗ ਰਿਹਾ ਸੀ ਕਿ ਇਹ ਕਿਸੇ ਪੱਚੀ ਛੱਬੀ ਸਾਲ ਦੇ ਲੜਕੇ ਦੀ ਲਾਸ਼ ਸੀ।
ਇਸ ਲਾਸ਼ ਨੂੰ ਸ਼ਨਾਖਤ ਕਰਨ ਵਾਸਤੇ ਰੁਪਿੰਦਰ ਕੌਰ ਨੂੰ ਵੀ ਬੁਲਾਇਆ ਜਾਂਦਾ ਹੈ ਤੇ ਉਹਨੂੰ ਪੁੱਛਿਆ ਜਾਂਦਾ ਹੈ ਕਿ ਇਹ ਤੁਹਾਡਾ ਹੀ ਲੜਕਾ ਹੈ? ਇਹ ਹੁਣ ਜਦੋਂ ਰੁਪਿੰਦਰ ਕੌਰ ਆਪਣੇ ਲੜਕੇ ਨੂੰ ਦੇਖਦੀ ਹੈ, ਇਸ ਬੋਡੀ ਨੂੰ ਦੇਖਦੀ ਹੈ, ਤੇ ਇਹ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ ਕਿ ਇਹ ਮੇਰੇ ਮੁੰਡੇ ਦੀ ਲਾਸ਼ ਨਹੀਂ ਹੈ। ਪੁਲਿਸ ਨੇ ਇਸ ਬੋਡੀ ਨੂੰ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਤੇ ਪੋਸਟਮਾਰਟਮ ਦੀ ਰਿਪੋਰਟ ਜਦੋਂ ਆਉਂਦੀ ਹੈ ਤੇ ਇਹਦੇ ਵਿੱਚ ਇਹ ਪਤਾ ਚੱਲਦਾ ਹੈ ਕਿ ਜਦੋਂ ਇਸ ਲੜਕੇ ਦਾ ਕਤਲ ਹੋਇਆ ਸੀ ਤਾਂ ਉਹਦੇ ਤੋਂ ਪਹਿਲਾਂ ਇਹਨੂੰ ਨਸ਼ੀਲੀ ਦਵਾਈ ਪਿਲਾਈ ਗਈ ਸੀ ਤੇ ਉਸ ਤੋਂ ਬਾਅਦ ਇਹਦੇ ਸਿਰ ਦੇ ਉੱਤੇ ਜ਼ੋਰਦਾਰ ਭਾਰੀ ਚੀਜ਼ ਦੇ ਨਾਲ ਵਾਰ ਕੀਤਾ ਗਿਆ ਸੀ ਤੇ ਇਹਦੇ ਮਰਨ ਤੋਂ ਬਾਅਦ ਹੀ ਇਹਨੂੰ ਅੱਗ ਲਾ ਕੇ ਸਾੜਿਆ ਗਿਆ ਸੀ। ਤੇ ਪੁਲਿਸ ਨੂੰ ਇਸ ਪੋਸਟਮਾਰਟਮ ਰਿਪੋਰਟ ਦੇ ਵਿੱਚ ਇੱਕ ਅਹਿਮ ਚੀਜ਼ ਵੀ ਪਤਾ ਚੱਲਦੀ ਹੈ ਕਿ ਇਹ ਜਿਹਦੀ ਵੀ ਬੋਡੀ ਸੀ, ਉਹਦੀ ਲੱਤ ਦੇ ਵਿੱਚ ਇੱਕ ਰੋਡ ਪਈ ਹੋਈ ਸੀ, ਯਾਨੀ ਕਿ ਉਸ ਬੋਡੀ ਦਾ ਐਕਸੀਡੈਂਟ ਹੋਇਆ ਸੀ ਤੇ ਜਿਸ ਕਰਕੇ ਇਹਦੀ ਜਿਹੜੀ ਲੱਤ ਟੁੱਟੀ ਸੀ ਤੇ ਆਪਰੇਸ਼ਨ ਕੀਤਾ ਗਿਆ ਸੀ। ਤੇ ਇੱਕ ਜਿਹੜੀ ਲੋਹੇ ਦੀ ਰੋਡ ਹੁੰਦੀ ਹੈ, ਹੱਡੀ ਨੂੰ ਜੋੜਨ ਵਾਸਤੇ ਪਾਈ ਜਾਂਦੀ ਹੈ, ਉਹੀ ਰੋਡ ਇਹਦੀ ਇੱਕ ਲੱਤ ਦੇ ਵਿੱਚ ਪਈ ਹੋਈ ਸੀ। ਹੁਣ ਪੁਲਿਸ ਵਾਲੇ ਬਿਨਾਂ ਕਿਸੇ ਨੂੰ ਦੱਸਿਆ ਇਹ ਗੱਲ ਰਣਦੀਪ ਸਿੰਘ ਦੇ ਪਿੰਡ ਜਾਂਦੇ ਨੇ ਤੇ ਇਹਦੇ ਆਂਢ ਗੁਆਂਢ ਕੋਲੋਂ ਪੁੱਛਦੇ ਨੇ ਕਿ ਰਣਦੀਪ ਸਿੰਘ ਦਾ ਕਦੀ ਕੋਈ ਐਕਸੀਡੈਂਟ ਹੋਇਆ ਸੀ ਜਾਂ ਫਿਰ ਇਹਦਾ ਕੋਈ ਆਪਰੇਸ਼ਨ ਹੋਇਆ ਸੀ। ਤੇ ਆਂਢ ਗੁਆਂਢ ਤੋਂ ਪਤਾ ਚੱਲਦਾ ਹੈ ਕਿ ਹਾਂ, ਕੁਝ ਸਾਲ ਪਹਿਲਾਂ ਹੀ ਰਣਦੀਪ ਸਿੰਘ ਦਾ ਐਕਸੀਡੈਂਟ ਹੋਇਆ ਸੀ, ਜਿਹਦੇ ਵਿੱਚ ਇਹਦੀ ਲੱਤ ਟੁੱਟ ਗਈ ਸੀ ਤੇ ਇਹਦੀ ਲੱਤ ਦਾ ਆਪਰੇਸ਼ਨ ਕੀਤਾ ਗਿਆ ਸੀ ਤੇ ਇੱਕ ਰੋਡ ਜਿਹੜੀ ਸੀ ਉਹ ਇਹਦੀ ਲੱਤ ਦੇ ਵਿੱਚ ਪਾਈ ਗਈ ਸੀ। ਹੁਣ ਪੁਲਿਸ ਵਾਲਿਆਂ ਨੂੰ ਇਹ ਤਾਂ ਪੱਕਾ ਯਕੀਨ ਹੋ ਚੁੱਕਿਆ ਸੀ ਕਿ ਇਹ ਜਿਹੜੀ ਬੋਡੀ ਸੀ ਇਹ ਰਣਦੀਪ ਸਿੰਘ ਦੀ ਹੀ ਸੀ। ਪਰ ਪੁਲਿਸ ਦੇ ਅੱਗੇ ਹੁਣ ਇਹ ਸਭ ਤੋਂ ਵੱਡਾ ਸਵਾਲ ਸੀ ਕਿ ਜੇਕਰ ਇਹ ਰਣਦੀਪ ਸਿੰਘ ਦੀ ਲਾਸ਼ ਸੀ ਤੇ ਉਹਦੀ ਮਾਂ ਰੁਪਿੰਦਰ ਕੌਰ ਨੇ ਇਹਨੂੰ ਮਨਾ ਕਿਉਂ ਕਰਤਾ ਪਹਿਚਾਨਣ ਤੋਂ? ਹੁਣ ਇਹ ਜਿਹੜੀ ਰੁਪਿੰਦਰ ਕੌਰ ਸੀ, ਪੁਲਿਸ ਹੁਣ ਇਹਦੇ ਤੇ ਹੀ ਸ਼ੱਕ ਕਰਦੀ ਹੈ। ਪੁਲਿਸ ਇਸ ਨੂੰ ਪੁਲਿਸ ਥਾਣੇ ਦੇ ਵਿੱਚ ਬੁਲਾਉਂਦੀ ਹੈ ਤੇ ਫਿਰ ਇਹਦੇ ਕੋਲੋਂ ਸਖਤੀ ਦੇ ਨਾਲ ਪੁੱਛਗਿੱਛ ਕੀਤੀ ਜਾਂਦੀ ਹੈ। ਜਦੋਂ ਪੁਲਿਸ ਆਪਣੀ ਆਈ ਤੇ ਆ ਜਾਂਦੀ ਹੈ ਤੇ ਕਹਿੰਦੇ ਨੇ ਕਿ ਵੱਡੇ ਵੱਡੇ ਮੁਜਰਮ ਵੀ ਬਕ ਜਾਂਦੇ ਨੇ, ਤੇ ਕੁਝ ਇਸੇ ਤਰ੍ਹਾਂ ਹੀ ਇਹ ਰੁਪਿੰਦਰ ਕੌਰ ਦੇ ਨਾਲ ਵੀ ਹੋਇਆ। ਇਹ ਵੀ ਫਿਰ ਟੁੱਟ ਜਾਂਦੀ ਹੈ ਤੇ ਫਿਰ ਇਹ ਜਿਹੜੀ ਕਹਾਣੀ ਦੱਸਦੀ ਹੈ, ਇਹ ਕਹਾਣੀ ਨੂੰ ਸੁਣ ਕੇ ਪਿੰਡ ਵਾਲਿਆਂ ਦੇ ਹੋਸ਼ ਉੱਡ ਗਏ ਸਨ ਕਿ ਇੱਕ ਮਾਂ ਆਪਣੇ ਹੀ ਪੁੱਤ ਦੇ ਨਾਲ ਇੱਦਾਂ ਕਿੱਦਾਂ ਕਰ ਸਕਦੀ ਹੈ। ਉਹ ਫਿਰ ਦੱਸਦੀ ਹੈ ਕਿ ਉਹਦਾ ਪਤੀ ਕੁਲਵੰਤ ਸਿੰਘ, ਜੋ ਕਿ ਇੱਕ ਫੌਜ ਦੇ ਵਿੱਚ ਨੌਕਰੀ ਕਰਦਾ ਸੀ, ਜਦੋਂ ਉਹਦਾ ਪਤੀ ਰਿਟਾਇਰ ਹੋ ਕੇ ਘਰ ਆਇਆ ਤਾਂ ਘਰ ਆ ਕੇ ਉਹ ਇੱਥੇ ਨਹੀਂ ਰਿਹਾ। ਉਹ ਇੱਕ ਪੂਨੇ ਦੀ ਕੰਪਨੀ ਦੇ ਵਿੱਚ ਜਾ ਕੇ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨ ਲੱਗ ਪਿਆ। ਇਹ ਜਿਹੜੀ ਰੁਪਿੰਦਰ ਕੌਰ ਸੀ, ਇਹ ਪਹਿਲਾਂ ਵੀ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ ਤੇ ਜਦੋਂ ਇਹਦਾ ਪਤੀ ਆਇਆ ਤੇ ਉਸ ਤੋਂ ਬਾਅਦ ਇਹ ਫਿਰ ਸਿਕਿਉਰਿਟੀ ਗਾਰਡ ਦੀ ਨੌਕਰੀ ਕਰਨ ਵਾਸਤੇ ਪੂਨੇ ਚਲਾ ਗਿਆ ਤੇ ਇਹ ਫਿਰ ਘਰ ਦੇ ਵਿੱਚ ਇਕੱਲੀ ਹੀ ਰਹਿ ਗਈ। ਯਾਨੀ ਕਿ ਇਹਨੂੰ ਜੋ ਪਤੀ ਵਾਲਾ ਪਿਆਰ ਮਿਲਣਾ ਚਾਹੀਦਾ ਸੀ, ਉਹ ਪੂਰੀ ਜ਼ਿੰਦਗੀ ਇਹਨੂੰ ਨਹੀਂ ਮਿਲਿਆ ਸੀ ਤੇ ਇਸੇ ਕਰਕੇ ਹੀ ਇਕੱਲਾਪਨ ਹੀ ਇਹ ਮਹਿਸੂਸ ਕਰਦੀ ਰਹਿੰਦੀ ਸੀ। ਹੁਣ ਇਹਦਾ ਮਨ ਭਟਕਦਾ ਰਹਿੰਦਾ ਸੀ ਤੇ ਇਹ ਹੁਣ ਇੱਕ ਬੰਦੇ ਦੀ ਭਾਲ ਕਰਨ ਲੱਗ ਪਈ ਸੀ ਤੇ ਇਹਦੀ ਹੁਣ ਸੁਖਵਿੰਦਰ ਨਾਮ ਦੇ ਇੱਕ ਬੰਦੇ ਦੇ ਨਾਲ ਮੁਲਾਕਾਤ ਹੁੰਦੀ ਹੈ। ਮੁਲਾਕਾਤ ਤੋਂ ਬਾਅਦ ਇਹਨਾਂ ਦੋਨਾਂ ਦਾ ਆਪਸ ਦੇ ਵਿੱਚ ਰਿਲੇਸ਼ਨ ਬਣ ਜਾਂਦਾ ਹੈ ਤੇ ਇਹ ਜਿਹੜਾ ਸੁਖਵਿੰਦਰ ਸਿੰਘ ਸੀ, ਇੱਕ ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਬੰਦਾ ਸੀ ਤੇ ਰੁਪਿੰਦਰ ਕੌਰ ਦੇ ਨਾਲ ਇਹਦੇ ਨਜਾਇਜ਼ ਰਿਸ਼ਤੇ ਬਣ ਜਾਂਦੇ ਨੇ। ਤੇ ਇੱਕ ਦਿਨ ਇਹਨਾਂ ਦਾ ਜਿਹੜਾ ਵੱਡਾ ਮੁੰਡਾ ਸੀ ਰਣਦੀਪ ਸਿੰਘ, ਇਹ ਆਪਣੀ ਮਾਂ ਨੂੰ ਰੁਪਿੰਦਰ ਕੌਰ ਨੂੰ ਇਹ ਜਿਹੜਾ ਬੰਦਾ ਸੀ ਸੁਖਵਿੰਦਰ ਸਿੰਘ, ਇਹਨਾਂ ਨੂੰ ਦੋਨਾਂ ਨੂੰ ਹੀ ਰੰਗੇ ਹੱਥੀਂ ਫੜ ਲੈਂਦਾ ਹੈ, ਇਤਰਾਜ਼ਯੋਗ ਹਾਲਤ ਦੇ ਵਿੱਚ ਦੇਖ ਲੈਂਦਾ ਹੈ। ਜਿਸ ਤੋਂ ਬਾਅਦ ਇਹ ਆਪਣੀ ਮਾਂ ਦੇ ਨਾਲ ਕਾਫੀ ਲੜਦਾ ਝਗੜਦਾ ਹੈ। ਇਹਨੂੰ ਕਹਿੰਦਾ ਹੈ ਕਿ ਇਸ ਉਮਰ ਦੇ ਵਿੱਚ ਤੂੰ ਸਾਡਾ ਨੱਕ ਕਟਵਾ ਰਹੀ ਹੈ। ਉਹ ਆਪਣੀ ਮਾਂ ਨੂੰ ਬੁਰਾ ਭਲਾ ਬੋਲਦਾ ਹੈ। ਹੁਣ ਇਹ ਰੁਪਿੰਦਰ ਕੌਰ ਤੇ ਇਹ ਜਿਹੜਾ ਸੁਖਵਿੰਦਰ ਸਿੰਘ ਸੀ, ਆਪਸ ਦੇ ਵਿੱਚ ਸੰਬੰਧ ਨਹੀਂ ਬਣਾ ਪਾਉਂਦੇ ਸਨ, ਸਿਰਫ ਇਹਨਾਂ ਦੇ ਮੁੰਡੇ ਦੇ ਕਰਕੇ। ਰਣਦੀਪ ਸਿੰਘ ਹੁਣ ਇਹਨਾਂ ਨੂੰ ਰਾਹ ਦਾ ਰੋੜਾ ਲੱਗਣ ਲੱਗ ਪਿਆ ਸੀ ਤੇ ਰੁਪਿੰਦਰ ਕੌਰ ਹੁਣ ਆਪਣੇ ਆਸ਼ਿਕ ਸੁਖਵਿੰਦਰ ਸਿੰਘ ਦੇ ਨਾਲ ਮਿਲ ਕੇ ਇੱਕ ਪਲਾਨ ਬਣਾਉਂਦੀ ਹੈ ਕਿ ਇਹ ਜਿਹੜਾ ਮੇਰਾ ਮੁੰਡਾ ਹੈ ਰਣਦੀਪ ਸਿੰਘ, ਇਹ ਸਾਨੂੰ ਮਿਲਣ ਨਹੀਂ ਦਿੰਦਾ ਤੇ ਕਿਉਂ ਨਾ ਆਪਾਂ ਇਹਨੂੰ ਮਾਰ ਦਈਏ ਤਾਂ ਜੋ ਸਾਡੇ ਰਾਹ ਦਾ ਰੋੜਾ ਹਟ ਜਾਵੇ। ਤੇ ਇਹ ਜਿਹੜਾ ਸੁਖਵਿੰਦਰ ਸਿੰਘ ਸੀ, ਇਹ ਤਾਂ ਪਹਿਲਾਂ ਤੋਂ ਹੀ ਕ੍ਰਿਮੀਨਲ ਬੈਕਗ੍ਰਾਉਂਡ ਵਾਲਾ ਬੰਦਾ ਸੀ ਤੇ ਇਹ ਮੰਨ ਜਾਂਦਾ ਹੈ ਕਿ ਠੀਕ ਹੈ, ਆਪਾਂ ਰਣਦੀਪ ਸਿੰਘ ਦਾ ਕਤਲ ਕਰ ਦਿੰਨੇ ਆ, ਜਿਸ ਬਾਰੇ ਕਿਸੇ ਨੂੰ ਕੁਝ ਨਹੀਂ ਪਤਾ ਚੱਲੇਗਾ। ਇਹ ਸੁਖਵਿੰਦਰ ਸਿੰਘ ਆਪਣੇ ਇੱਕ ਦੋਸਤ ਨੂੰ ਨਾਲ ਲੈਂਦਾ ਹੈ ਤੇ ਬਾਈ ਮਈ ਦੋ ਹਜ਼ਾਰ ਇੱਕੀ ਨੂੰ ਜਿਸ ਤਰ੍ਹਾਂ ਹੀ ਰਣਦੀਪ ਸਿੰਘ ਆਪਣੇ ਘਰ ਆਉਂਦਾ ਹੈ ਸ਼ਾਮ ਨੂੰ, ਤੇ ਇਹਦੀ ਜਿਹੜੀ ਮਾਂ ਸੀ ਇਹ ਰੋਟੀ ਦੇ ਵਿੱਚ ਨਸ਼ੇ ਦੀਆਂ ਗੋਲੀਆਂ ਮਿਲਾ ਕੇ ਇਹਨੂੰ ਖਵਾ ਦਿੰਦੀ ਹੈ, ਜਿਸ ਤੋਂ ਬਾਅਦ ਇਹ ਆਪਣੀ ਸੁੱਧ-ਬੁੱਧ ਖੋ ਦਿੰਦਾ ਹੈ। ਜਿਸ ਤੋਂ ਬਾਅਦ ਰੁਪਿੰਦਰ ਕੌਰ ਆਪਣੇ ਆਸ਼ਿਕ ਸੁਖਵਿੰਦਰ ਸਿੰਘ ਨੂੰ ਬੁਲਾਉਂਦੀ ਹੈ ਤੇ ਇਹ ਸੁਖਵਿੰਦਰ ਸਿੰਘ ਆਪਣੇ ਦੋਸਤ ਗੁਰਜੀਤ ਸਿੰਘ ਨੂੰ ਵੀ ਨਾਲ ਲੈ ਕੇ ਆਉਂਦਾ ਹੈ ਤੇ ਘਰ ਦੇ ਵਿੱਚ ਆ ਕੇ ਰਣਦੀਪ ਸਿੰਘ ਦੇ ਸਿਰ ਦੇ ਉੱਤੇ ਇਹ ਹਥੌੜੇ ਦੇ ਨਾਲ ਵਾਰ ਕਰਦੇ ਨੇ ਤੇ ਉਹਨੂੰ ਜਾਨੋਂ ਮਾਰ ਦਿੰਦੇ ਨੇ। ਫਿਰ ਇਹ ਇਸ ਲਾਸ਼ ਨੂੰ ਟਿਕਾਣੇ ਲਾਉਣ ਵਾਸਤੇ ਤੇ ਇਹਨੂੰ ਇੱਥੋਂ ਹੁਣ ਇਹ ਚੱਕਦੇ ਨੇ ਤੇ ਲਾਸ਼ ਨੂੰ ਚੱਕ ਕੇ ਝੰਡਾ ਗੁਜਰਾਂ ਦੀ ਜਿਹੜੀ ਉਹ ਰੇਲਵੇ ਲਾਈਨ ਦੀ ਪੁਲੀ ਬਣੀ ਹੋਈ ਸੀ ਉਹਦੇ ਹੇਠਾਂ ਲੈ ਜਾਂਦੇ ਨੇ ਤੇ ਉੱਥੇ ਜਾ ਕੇ ਪੈਟਰੋਲ ਪਾ ਕੇ ਇਹਨੂੰ ਅੱਗ ਲਾ ਦਿੰਦੇ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ ਨੇ। ਇਹ ਸੋਚਦੇ ਨੇ ਕਿ ਸ਼ਾਇਦ ਇਹ ਜਿਹੜੀ ਲਾਸ਼ ਸੀ ਕਿਸੇ ਨੂੰ ਕੁਝ ਪਤਾ ਨਹੀਂ ਚੱਲੇਗਾ ਇਹਦੇ ਬਾਰੇ, ਤੇ ਜੇਕਰ ਪਤਾ ਚੱਲ ਵੀ ਜਾਵੇਗਾ ਤੇ ਇਹਨਾਂ ਨੇ ਰੁਪਿੰਦਰ ਕੌਰ ਨੂੰ ਕਹਿ ਦਿੱਤਾ ਸੀ ਕਿ ਤੂੰ ਸਾਫ਼-ਸਾਫ਼ ਹੀ ਮੁੱਕਰ ਜਾਵੀਂ ਕਿ ਇਹ ਤੇਰਾ ਲੜਕਾ ਹੈ ਹੀ ਨਹੀਂ। ਤੇ ਉਸੇ ਤਰ੍ਹਾਂ ਹੀ ਰੁਪਿੰਦਰ ਕੌਰ ਨੇ ਵੀ ਕੀਤਾ, ਉਹਨੇ ਸਾਫ਼-ਸਾਫ਼ ਮਨਾ ਕਰ ਦਿੱਤਾ ਕਿ ਇਹ ਮੇਰੇ ਮੁੰਡੇ ਦੀ ਲਾਸ਼ ਨਹੀਂ ਹੈ। ਪਰ ਇਸ ਕੇਸ ਨੂੰ ਹੱਲ ਕਰਨ ਦੀ ਸਭ ਤੋਂ ਵੱਡੀ ਤਾਰੀਫ ਜਿਹੜੀ ਬਣਦੀ ਸੀ ਉਹ ਪੁਲਿਸ ਵਾਲਿਆਂ ਦੀ, ਗੁਰਦਾਸਪੁਰ ਪੁਲਿਸ ਦੀ ਬਣਦੀ ਸੀ, ਜਿਨ੍ਹਾਂ ਨੇ ਬੜੀ ਹੀ ਬਰੀਕੀ ਦੇ ਨਾਲ ਇਸ ਕੇਸ ਦੀ ਜਾਂਚ ਕੀਤੀ ਤੇ ਦੋ ਦਿਨ ਦੇ ਵਿੱਚ ਹੀ ਇਸ ਕੇਸ ਨੂੰ ਸੁਲਝਾ ਲਿਆ ਸੀ। ਤੇ ਰਣਦੀਪ ਸਿੰਘ ਦੇ ਕਤਲ ਦੇ ਜੁਰਮ ਦੇ ਵਿੱਚ ਉਹਦੀ ਆਪਣੀ ਹੀ ਮਾਂ ਤੇ ਉਹਦੇ ਆਸ਼ਿਕ ਸੁਖਵਿੰਦਰ ਸਿੰਘ ਤੇ ਉਹਦੇ ਦੋਸਤ ਗੁਰਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਤੇ ਜੇਲ੍ਹ ਦੇ ਵਿੱਚ ਭੇਜ ਦਿੱਤਾ। ਦੋਸਤੋ, ਇਹ ਜਿਹੜੀ ਸਟੋਰੀ ਨੂੰ ਸੁਣਨ ਤੋਂ ਬਾਅਦ ਇੱਕ ਗੱਲ ਤਾਂ ਪਤਾ ਲੱਗ ਜਾਂਦੀ ਹੈ ਕਿ ਕਾਤਲ ਜਿੰਨਾ ਮਰਜ਼ੀ ਚਲਾਕ ਹੋਵੇ ਪਰ ਇਹ ਪੁਲਿਸ ਕੋਲੋਂ ਨਹੀਂ ਬਚ ਪਾਉਂਦਾ। ਤੇ ਦੂਜਾ ਇਹ ਵੀ ਘਟਨਾ ਇਹ ਸਾਬਿਤ ਕਰਦੀ ਹੈ ਕਿ ਨਜਾਇਜ਼ ਸੰਬੰਧ ਘਰਾਂ ਦੇ ਘਰ ਤਬਾਹ ਕਰਕੇ ਰੱਖ ਦਿੰਦੀ ਹੈ। ਬਾਕੀ ਇਸ ਘਟਨਾ ਨੂੰ ਦੱਸਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਸੀ ਮਜ਼ਾਕ ਕਰਨਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿਸ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ। ਬਾਕੀ ਤੁਹਾਡਾ ਇਸ ਵੀਡੀਓ ਦੇ ਲਈ ਕੀ ਨਜ਼ਰੀਆ ਹੈ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਸਕਦੇ ਹੋ। ਧੰਨਵਾਦ।